ਅੱਜ ਲੋਕ ਸਭਾ ਹਲਕਾ ਜਲੰਧਰ ਦੀ ਸੀਟ ਦੀ ਇਲੈਕਸ਼ਨ ਹੋ ਰਹੀ ਹੈ ਤੇ ਸਾਡੇ Aam aadmi party ਦੇ ਕੈਂਡੀਡੇਟ ਸਤਿਕਾਰਯੋਗ ਪਵਨ ਕੁਮਾਰ ਟੀਨੂ ਜੀ ਖੜ੍ਹੇ ਆ ਔਰ ਵੋਟਾਂ ਬਹੁਤ ਵੱਡੀ ਤਾਦਾਦ 'ਚ ਆਮ ਆਦਮੀ ਨੂੰ ਪੈ ਰਹੀਆਂ। ਅਸੀਂ ਨਕੋਦਰ ਕੰਸਟੀਟੂਐਂਸੀ ਤੋਂ ਇਹ ਵਾਅਦਾ ਕਰਦੇ ਹਾਂ ਵੀ ਵੱਡੇ ਮਾਰਜਨ ਨਾਲ ਭੈਣ ਜੀ ਇੰਦਰਜੀਤ ਕੌਰ ਮਾਨ MLA ਹਲਕਾ ਨਕੋਦਰ ਦੀ ਰਹਿਨੁਮਾਈ ਦੇ ਵਿੱਚ ਉਹ ਜਿੱਤਣਗੇ ਪਵਨ ਕੁਮਾਰ ਟੀਨੂ ਜੀ। ਔਰ ਜਿੰਨੇ ਸਾਡੇ ਵਰਕਰ ਨੇ ਪਿੰਡਾਂ ਦੇ ਵਿੱਚ, ਸਾਰੇ ਇੱਕ ਇੱਕ ਵੋਟ ਕਰਕੇ ਇੱਕ ਇੱਕ ਵੋਟ ਦੀ ਲੜਾਈ ਲੜਦੇ ਪਏ ਨੇ ਤੇ ਵੱਡੇ ਮਾਰਜਨ ਨਾਲ ਅਸੀਂ Aam aadmi party ਨੂੰ ਜਿਤਾਵਾਂਗੇ।
ਟਾਹਲੀ ਸਾਹਿਬ, ਬਹੁਤ ਮਿਹਨਤ ਕੀਤੀ ਹੈ ਤੁਸੀਂ ਲਗਭਗ 1.5-2 ਮਹੀਨਾ, ਤੇ ਲੱਗਦਾ ਕਿ ਨਕੋਦਰ ਹਲਕੇ ਦੇ ਵਿੱਚੋਂ ਵੱਡੀ ਜਿਹੜੀ ਲੀਡ ਹੈ Aam aadmi party ਦੇ ਕੈਂਡੀਡੇਟ ਨੂੰ ਮਿਲੂਗੀ?
ਦੇਖੋ, ਅਸੀਂ ਤਾਂ ਭੈਣ ਜੀ ਇੰਦਰਜੀਤ ਕੌਰ ਮਾਨ MLA ਹਲਕਾ ਨਕੋਦਰ ਦੀ ਰਹਿਨੁਮਾਈ ਦੇ ਵਿੱਚ ਕੰਮ ਕਰਦੇ ਹਾਂ। ਅਸੀਂ ਵੀ ਉਹਨਾਂ ਦੇ ਭੈਣ ਜੀ ਇੰਦਰਜੀਤ ਕੌਰ ਮਾਨ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। 25-25 ਮੀਟਿੰਗਾਂ ਇੱਕ ਇੱਕ ਦਿਨ ਦੇ ਵਿੱਚ ਉਹ ਕਰਦੇ ਰਹੇ ਨੇ ਤੇ ਸਾਨੂੰ ਇਹ ਉਮੀਦ ਆ ਕਿ ਵਾਹਿਗੁਰੂ ਕਿਰਪਾ ਕਰੇ, ਵੱਡੇ ਮਾਰਜਨ ਨਾਲ ਅਸੀਂ ਨਕੋਦਰੋਂ ਲੀਡ ਕਰਾਂਗੇ ਜੀ। Aam aadmi party ਵੱਡੇ ਮਾਰਜਨ ਨਾਲ ਜਿੱਤੂਗੀ ਨਕੋਦਰ ਤੋਂ।
Darshan Singh Tahli ਜੀ, ਅਗਰ ਮੰਨ ਲਓ Aam aadmi party ਦਾ ਕੈਂਡੀਡੇਟ ਜਿੱਤ ਜਾਂਦਾ ਤੇ ਟਾਹਲੀ ਗੁੜੇ ਸ਼ੰਕਰ ਇੱਥੇ ਮਤਲਬ ਇਸ ਏਰੀਏ ਵਿੱਚ ਕਿਹੜਾ ਕੋਈ ਵੱਡਾ ਕੰਮ ਜਿਹੜਾ ਕੀਤਾ ਜਾਊਗਾ?
ਦੇਖੋ, ਭੈਣ ਜੀ ਇੰਦਰਜੀਤ ਕੌਰ ਮਾਨ ਜਿਹੜੇ ਮੇਨ ਕੰਮ ਆ, ਖਾਸ ਤੌਰ 'ਤੇ ਪਹਿਲਾਂ ਤਾਂ ਹੋਸਪਿਟਲ ਦਾ ਹੀ ਆ ਵੀ ਜਾਂ ਹੈਲਥ ਚੰਗਾ ਪ੍ਰਬੰਧ ਹੋਊਗਾ, ਸਿੱਖਿਆ ਦਾ ਚੰਗਾ ਪ੍ਰਬੰਧ ਹੋਊਗਾ। ਨਾਲ ਦੀ ਨਾਲ ਜਿਹੜਾ ਪਿੰਡਾਂ ਦੇ ਵਿੱਚ ਛੱਪੜਾਂ ਦੀ ਪ੍ਰੋਬਲਮ ਆ, ਉਹਦਾ ਵੀ ਬਹੁਤ ਚੰਗੇ ਤਰੀਕੇ ਨਾਲ ਉਹਨਾਂ ਨੇ ਸੁਚਾਰੂ ਢੰਗ ਨਾਲ ਇਹਦਾ ਪ੍ਰਬੰਧ ਕਰਾਂਗੇ। ਨਾਲ ਜਿਹੜੇ ਆਮ ਆਦਮੀ ਕਲੀਨਿਕ ਨੇ, ਉਹਨਾਂ ਦਾ ਪ੍ਰਬੰਧ ਕੀਤਾ ਜਾਊਗਾ, ਹੈਲਥ ਸੈਂਟਰਾਂ ਦਾ ਪ੍ਰਬੰਧ ਕੀਤਾ ਜਾਊਗਾ। ਜਿੰਮ ਜਿਹੜੇ ਖਾਸ ਤੌਰ 'ਤੇ ਨੌਜਵਾਨਾਂ ਲਈ ਬਹੁਤ ਜ਼ਰੂਰਤ ਹੈ, ਜਿੰਮਾਂ ਦਾ ਵੀ ਪ੍ਰਬੰਧ ਕੀਤਾ ਜਾਊਗਾ, ਗਰਾਊਂਡਾਂ ਦਾ ਪ੍ਰਬੰਧ ਕੀਤਾ ਜਾਊਗਾ, ਪਾਰਕ ਬਣਾਏ ਜਾਣਗੇ ਪਿੰਡਾਂ ਦੇ ਵਿੱਚ ਘੁੰਮਣ ਦੇ ਲਈ।
ਸਰ, ਕਿਹੜੀ ਪਾਰਟੀ ਦਾ ਮੁਕਾਬਲਾ ਇਸ ਸਮੇਂ ਦੇਖ ਰਹੇ ਹੋ ਤੁਸੀਂ? ਪੰਜ
ਦੇਖੋ, ਮੈਂ ਸਮਝਦਾ ਵੀ ਸਾਡਾ ਤੇ ਟੀਨੂ ਭਾਜੀ ਦੇ ਨਾਲ ਕਿਸੇ ਪਾਰਟੀ ਦਾ ਕੋਈ ਮੁਕਾਬਲਾ ਨਹੀਂ, ਸਭ ਥੱਲੇ ਰਹਿਣਗੇ ਜੀ।
ਧੰਨਵਾਦ।
ਠੀਕ ਹੈ।